ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਆਪਾਂ ਆਏ ਹਾਂ ਜੀ ਸ਼ਹਿਰ ਮਲੇਰਕੋਟਲਾ ਦੇ ਵਿੱਚ ਤੇ ਅੱਜ ਇੱਕ ਨਿਊ ਸ਼ਾਪ ਤੁਹਾਡੇ ਲਈ ਲੈ ਕੇ ਆਏ ਹਾਂ, ਜਿੱਥੇ ਤੁਸੀਂ ਗਰਮੀਆਂ ਦੇ ਸੂਟ, ਹੈਵੀ ਵਰਕ ਵਾਲੇ ਸੂਟ ਖਰੀਦ ਸਕਦੇ ਹੋ। ਤੁਹਾਨੂੰ ਭੰਡਾਰ ਮਿਲ ਜਾਏਗਾ, ਹਰੇਕ ਤਰ੍ਹਾਂ ਦਾ ਸੂਟ ਤੁਹਾਨੂੰ ਮਿਲੇਗਾ। ਤੇ ਸ਼ਾਪ ਦਾ ਨਾਮ ਹੈਗਾ ਜੀ Momin Cloth House, ਅੰਜੂ ਕਿਲੇ ਵਾਲਿਆਂ ਦੀ ਦੁਕਾਨ ਹੈ ਇਹ। ਸੋ ਜੋ ਕਿ ਸਰਹੰਦੀ ਗੇਟ, ਤੇਲੀਆਂ ਵਾਲਾ ਬਾਜ਼ਾਰ, ਮਲੇਰਕੋਟਲਾ ਦੇ ਵਿੱਚ ਹੈ। ਤੇ ਕੰਟੈਕਟ ਨੰਬਰ ਤੁਸੀਂ ਦੇਖ ਸਕਦੇ ਹੋ ਉੱਪਰ ਦਿੱਤੇ ਹੋਏ ਨੇ। ਬਾਕੀ ਆਪਾਂ ਵੀਡੀਓ ਤੇ ਨਾਲ ਨਾਲ ਕੰਟੈਕਟ ਨੰਬਰ ਚਲਾ ਦੇਵਾਂਗੇ। ਤੇ ਸੋ ਚਲੋ ਜੀ, ਆਪਾਂ ਚੱਲਦੇ ਹਾਂ ਸ਼ਾਪ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਕੱਪੜੇ ਦੀ ਨਿਊ ਨਿਊ ਵੈਰਾਈਟੀ। ਸੋ ਆਜੋ ਜੀ, ਚੱਲੀਏ ਫਿਰ।
ਸਭ ਤੋਂ ਪਹਿਲਾਂ Momin Cloth House ਵੱਲੋਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਅੱਜ ਭੈਣੇ ਆਪਾਂ ਕਾਟਨ ਦਾ ਜਿਹੜਾ ਕਲੈਕਸ਼ਨ ਲੈ ਕੇ ਆਏ ਆ, ਉਹ 1000 ਰੁਪਏ ਦੇ ਪੰਜ ਸੂਟ ਲੈ ਕੇ ਆਏ ਆ। ਪਿਓਰ ਕਾਟਨ ਲੀਲਨ ਦੇ ਸੂਟ ਨੇ। ਵੀਰੇ, ਥੋੜਾ ਜਿਹਾ ਗੌਰ ਨਾਲ ਕੈਮਰਾ ਮਰਵਾ ਦਿਓ। ਪਿਓਰ ਕਾਟਨ ਦੇ ਵਿੱਚ 5 ਮੀਟਰ ਕੱਪੜਾ, 200 ਰੁਪਏ ਦਾ ਸੂਟ, ਪੂਰਾ ਮੀਟਰ ਨਾਲ ਕੱਟ ਕੇ ਦਵਾਂਗੇ। ਇਹ 'ਚ ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ ਭੈਣੇ। ਬਾਕੀ ਜਿੱਡੇ ਮਰਜ਼ੀ ਹੋਰ ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ। ਇੱਕ ਆਪਣੇ ਲਈ ਭੈਣੇ ਪਿਓਰ ਕੈਂਬਰਿਕ ਚੱਲਦੀ ਆ, ਕੈਂਬਰਿਕ ਦੇ ਵਿੱਚ ਡਿਜ਼ਾਈਨ ਮਿਲ ਜਾਣਗੇ।
ਲਓ ਵੀ, 1000 ਰੁਪਏ ਦੇ ਪੰਜ ਸੂਟ।
ਇਹ ਨੈਟ 280 ਰੁਪਏ ਦਾ ਸੂਟ ਪਊਗਾ।
ਇਹ ਕੈਮਰਿਕ ਆ ਗਈ। ਲਓ ਜੀ।
300 ਸੀਗਾ ਪਿਛਲੀ ਵੀਡੀਓ ਦੇ ਵਿੱਚ, ਹੁਣ 280 ਦੇ ਵਿੱਚ ਪਾਤਾ। ਇਹ 'ਚ ਰੰਗ ਡਿਜ਼ਾਈਨ ਇੱਕ ਇੱਕ ਡਿਜ਼ਾਈਨ ਦੇ ਵਿੱਚ ਪੰਜ ਪੰਜ ਮਿਲ ਜਾਣਗੇ।
ਕੈਮਰਿਕ ਦੇ ਵਿੱਚ ਆ ਗਏ।
ਬਾਕੀ ਇੱਕ ਆਪਣੇ ਲਵੇ ਸਰਪਲਸ ਦੇ ਵਿੱਚ ਕੈਂਬਰਿਕ ਹੁੰਦੀ ਆ, ਇਹ ਮੀਟਰ ਨਾਲ ਕੱਟ ਕੇ ਪਾਵਾਂਗੇ। ਮੀਟਰ ਨਾਲ ਕੱਟ ਕੇ 3.5 ਮੀਟਰ ਦਾ ਪਿਛਲੀ ਵੀਡੀਓ ਦੇ ਵਿੱਚ ਮੰਨ ਕੇ ਰੇਟ ਚੱਲੋ 350 ਪਾਇਆ ਹੋਇਆ। ਜਿਹੜਾ ਤੁਹਾਡੇ ਪੇਜ ਨੂੰ ਭੈਣ ਉਹਨਾਂ ਦੇ ਪੇਜ ਨੂੰ ਜਾਂ ਭਾਈ ਦੇ ਪੇਜ ਨੂੰ ਫੋਲੋ ਕਰਕੇ ਆਉਣਗੇ, ਉਹਨਾਂ ਨੂੰ ਹੋਰ ਲੈਸ ਕਰ ਦਾਂਗੇ 20 ਰੁਪਏ ਸੂਟ, 330 ਰੁਪਈਆਂ ਦਾ ਸੂਟ ਦੇ ਦਾਂਗੇ। ਇਹਦੇ ਵਿੱਚ ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ। ਦੇਖੋ ਭਾਈ, ਇੱਕ ਬਹੁਤ ਬੜਾ ਬਣਾ ਭਾਈ, 3.5 ਮੀਟਰ, 3 ਮੀਟਰ 60 ਪੁਆਇੰਟ ਦਵਾਂਗੇ ਕੱਪੜਾ।
ਇਹ ਨਾਰਮਲ ਪਨਾ ਵੀਰੇ ਕਿ ਬੜਾ ਪਨਾ? ਲਓ ਜੀ, ਬੜੇ ਪਨੇ ਦੇ ਵਿੱਚ ਸੂਟ ਹੈ। ਠੀਕ ਆ।
ਇਹ 'ਚ ਡਿਜ਼ਾਈਨ ਦੇਖ ਲਓ। ਜੋਤ ਫੜਾ ਪੁੱਤ ਚੱਕ ਚੱਕ ਕੇ ਓਏ ਮਾੜਾ ਜਿਹਾ ਭੈਣੇ, ਮਾੜਾ ਪਿੱਛੇ ਹੋ ਕੇ ਦੇਖ ਲਓ ਸੂਟ।
ਲਓ, ਬਹੁਤ ਸੌਫਟ ਕੱਪੜਾ, ਸਰਪਲਸ ਕਾਟਨ, ਕਲਰ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ ਡਿਫਰੈਂਟ ਡਿਫਰੈਂਟ।
ਲਓ ਰਾਜੇ, ਇਹਦੇ ਕੰਨੀ ਤੇ ਰਾਜੇ ਆ ਦੇਖੋ, ਆ ਲਿਖਿਆ ਹੋਇਆ 100% ਕਾਟਨ ਐਕਸਪੋਰਟ ਪ੍ਰਿੰਟ।
ਹਾਂਜੀ, 100% ਕਾਟਨ।
ਇਹ 'ਚ ਡਿਜ਼ਾਈਨ ਰੰਗ ਵਾਧੂ ਮਿਲ ਜਾਣਗੇ, ਅਲੱਗ-ਅਲੱਗ ਰੰਗ ਦੇ ਰਾਜੇ। ਲਓ ਭਾਈ,
ਲਓ ਜੀ, ਬਹੁਤ ਡਿਜ਼ਾਈਨ ਨੇ
ਡਿਜ਼ਾਈਨ ਇੱਕ ਤੋਂ ਇੱਕ ਨੇ ਭੈਣੇ।
ਤੇ ਬਾਕੀ
330 ਰੁਪਈਆਂ ਦਾ ਸੂਟ।
330 ਰੁਪਏ ਦਾ ਸੂਟ ਪੈ ਜਾਣਾ ਇਹ ਤੁਹਾਨੂੰ।
330 ਰੁਪਏ ਦਾ ਸੂਟ ਪੂਰਾ ਤਿਆਰ ਹੋ ਜਾਣਾ ਜੀ ਇਹ।
ਬਾਕੀ ਇੱਧਰ ਵੀਰੇ ਮਾੜਾ ਜਿਹਾ ਕੈਮਰਾ ਮਰਵਾ ਦਿਓ, ਇਹ 'ਚ ਡਿਜ਼ਾਈਨ ਆ ਸਾਰੇ ਇੱਧਰ ਪਏ ਨੇ। ਰਾਣੀ ਭਾਈ ਉੱਧਰ ਹੋ ਜੋ ਤੇ ਵੱਧ ਸੇਲ ਹੋਣ ਵਾਲਾ ਕੱਪੜਾ ਗਰਮੀਆਂ ਦੇ ਵਿੱਚ ਹਾਂ ਮਾਰਕੀਟ ਦੇ ਵੀਰੇ, ਹਾਂ ਸਾਰੇ ਉਹੀ ਰੇਟ, ਇੱਕੋ ਹੀ ਰੇਟ ਪੈ ਜਾਣਗੇ। ਡਿਜ਼ਾਈਨ ਦੇਖੋ, ਲਓ
ਲਓ ਵੀ, ਡਿਜ਼ਾਈਨ ਦੇਖੋ ਅਲੱਗ-ਅਲੱਗ ਤਰ੍ਹਾਂ ਦੇ।
ਇਹਦੇ ਕੰਨੀ ਤੇ ਨਾ ਆਹ ਮੋਹਰ ਤੇ ਸਾਰੇ ਦੇ ਮੋਹਰਾਂ ਲੱਗੀਆਂ ਹੋਣਗੀਆਂ। ਲਓ ਵੀਰੇ, ਜਿਵੇਂ ਸੈੱਟ ਵਾਈਜ਼ ਮਾਲ ਹੋਊਗਾ, ਰੰਗ ਚਾਰ ਚਾਰ ਹੋਣਗੇ। ਜਿਵੇਂ ਆਹ ਵਾਲਾ ਡਿਜ਼ਾਈਨ ਆ, ਆਹ ਦੇਖੋ, ਇਹਦੇ ਵਿੱਚ ਚਾਰ ਚਾਰ ਰੰਗ ਨੇ।
ਹੂੰ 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 ਹੂੰ
ਆਹ ਡਿਜ਼ਾਈਨ ਆ ਗਏ, ਆਹ ਡਿਜ਼ਾਈਨ ਆ ਗਏ।
ਮੋਹਰ ਲੱਗੀ ਹੋਊ ਜੀ, 100% ਕੋਟਨ।
ਲਓ ਡਿਜ਼ਾਈਨ ਆਹ ਲਓ ਭਾਈ, ਆਹ
ਕਲਰ ਗਰਮੀਆਂ ਦੇ ਬਹੁਤ ਸੋਹਣੇ ਨੇ। ਲਓ ਵੀ
ਕਲਰ ਡਿਜ਼ਾਈਨ ਅਣਗਿਣਤ ਮਿਲ ਜਾਣਗੇ ਤੁਹਾਨੂੰ ਜੀ।
ਸਾਰੇ ਡਿਜ਼ਾਈਨ ਇਹਦੇ ਵਿੱਚ ਨੇ। ਬਾਕੀ 280 ਵਾਲੇ ਦੇ ਵਿੱਚ ਉਹ ਪਿੱਛੇ ਪ੍ਰਿੰਟ ਪਏ ਨੇ, ਮਾੜੇ ਪਿੱਛੇ ਕੈਮਰਾ ਮਰਵਾ ਦਿਓ, ਦੋਨੇ ਲਾਈਨਾਂ ਪਰਲੀਆਂ,
ਪਏ ਨੇ ਤੇ ਹੋਰ ਵੀ
ਦੇ ਵਿੱਚ ਮਿਲ ਰਿਹਾ,
280
ਬਹੁਤ
ਜਿਹੜਾ ਵੀਡੀਓ
ਰੁਪਏ ਦਾ ਸੂਟ।
ਵੈਰਾਈਟੀ ਆ।
ਦੇਖ ਕੇ ਆਊਗਾ
ਉਹਨੂੰ ਹੋਰ ਵੀ ਲੈਸ ਹੋ ਜਾਊਗਾ।
ਉਹਨੂੰ ਹੋਰ ਵੀ ਲੈਸ ਹੋ ਜਾਊਗਾ।
ਉਸ ਤੋਂ ਇਲਾਵਾ ਵੀਰੇ ਇਹਨਾਂ ਨਾਲ ਹੀ ਆ ਚਿਕਨ ਦੀਆਂ ਸਲਵਾਰਾਂ ਵੀ ਲੱਗਦੀਆਂ ਨੇ। 2.5 ਮੀਟਰ ਚਿਕਨ ਦੀਆਂ ਸਲਵਾਰ ਦਵਾਂਗੇ ਤੇ ਨਾਲ ਆ ਕਮੀਜ਼, ਇਹਨਾਂ ਸਾਰਿਆਂ ਨਾਲ ਹੀ ਲੱਗਦੀਆਂ ਨੇ।
ਹੂੰ
ਦੇਖੋ ਬਲੈਕ ਨਾਲ ਬਲੈਕ ਲੱਗ ਜੂਗੀ, ਵਾਈਟ ਨਾਲ ਵਾਈਟ ਲੱਗ ਜੂ।
ਹੂੰ ਹੂੰ ਹੂੰ
ਜੇ ਪੂਰਾ ਸੂਟ ਲੈਣਾ ਪੂਰਾ ਸੂਟ ਲੈ ਲਓ।
ਪੂਰਾ ਸੂਟ ਲੈਣਾ ਰਾਜੇ, ਮੈਂ ਹਾਂ ਮੈਚਿੰਗ ਬਣਾ ਕੇ ਲੈਣਾ 400 ਦਾ ਸੂਟ,
ਹਾਂ, ਮੈਚਿੰਗ ਚਿਕਨ ਦੀ ਸਲਵਾਰ ਨਾਲ 400।
400 ਦਾ।
400 ਦਾ।
ਉਸ ਤੋਂ ਬਾਅਦ ਆ ਦੇਖੋ ਡਿਜ਼ਾਈਨ ਭਾਈ, ਆਹ ਡਿਜ਼ਾਈਨ ਆਪਣਾ ਬਹੁਤ ਚੱਲ ਰਿਹਾ ਚਿਕਨ ਦੀ ਸਲਵਾਰ ਨਾਲ। ਉਸ ਤੋਂ ਇਲਾਵਾ ਮਸਲੀਨ ਦਾ ਸੂਟ 5 ਮੀਟਰ, ਮਸਲੀਨ ਦਾ ਹੀ ਦੁਪੱਟਾ।
ਹੂੰ
ਇਹਦੇ ਵਿੱਚ ਡਿਜ਼ਾਈਨ ਰਾਜੇ ਦਿਖਾਉਣਾ ਤੁਹਾਨੂੰ। ਆਹ ਲਓ, ਪਿਛਲੇ ਸਾਲ ਰਾਜੇ ਆਹ ਤੁਹਾਡੀ ਵੀਡੀਓ ਕਰਕੇ ਸਿਰਫ 550 ਰੁਪਏ ਦਾ ਸੂਟ। ਦੁਪੱਟਾ ਦਿਖਾ ਦਿਓ ਇੱਧਰ ਜੋਤ, ਆਹ ਦੁਪੱਟਾ ਫੜ ਪੁੱਤ, ਉਰੇ ਆ ਕੇ ਵੀਡੀਓ ਬਣਵਾ ਨਾਲ।
1000 ਰੁਪਏ ਦਾ ਸੂਟ ਸਿਰਫ 550 ਰੁਪਏ ਦਾ ਜੀ।
ਲਓ ਵੀ ਦੁਪੱਟਾ ਚੈੱਕ ਕਰੋ।
ਦੁਪੱਟਾ 2.5 ਮੀਟਰ ਹੋਊਗਾ, ਆਹ ਦੁਪੱਟੇ ਤੇ ਕੈਮਰਾ ਮਰਵਾ ਦਿਓ ਭਾਈ,
2.5 ਮੀਟਰ ਦੁਪੱਟਾ ਜੀ ਪੂਰਾ,
ਹੂੰ
ਇਹਦੇ ਨਾਲ ਰੱਖ। ਆ ਦੇਖੋ ਸੂਟ ਨਾਲ ਐਨ ਮੈਚ ਕਰਦਾ ਹੋਊ ਭਾਈ ਦੁਪੱਟਾ, ਸੌਫਟ ਦੁਪੱਟਾ।
ਮੁਲਾਇਮ ਦੁਪੱਟਾ ਪੂਰਾ, ਪੂਰੀ ਮੈਚਿੰਗ।
550 ਦਾ ਵੀਰੇ, 550 ਦਾ।
550 ਦਾ। ਇਹਦੇ ਵਿੱਚ ਡਿਜ਼ਾਈਨ ਭਾਈ 35 ਮਿਲ ਜਾਣਗੇ ਸਾਰਿਆਂ ਦੇ ਵਿੱਚ, ਜਿਵੇਂ ਚਾਰ ਚਾਰ ਰੰਗ ਹੋਣਗੇ, ਦੇਖੀ ਜਾਓ ਡਿਜ਼ਾਈਨ।
ਲਓ ਵੀ। ਹਾਂ,
ਹਾਂਜੀ, ਪ੍ਰਿੰਟ ਵਗੈਰਾ ਅਲੱਗ।
ਜਿਵੇਂ ਆਹ ਡਿਜ਼ਾਈਨ ਹੈ, ਇਹ 'ਚ ਵੀ ਚਾਰ ਰੰਗ ਨੇ, ਇਹ 'ਚ ਵੀ ਚਾਰ ਨੇ।
ਹਾਂਜੀ, ਸਾਰਿਆਂ 'ਚ ਕਲਰ ਪ੍ਰਿੰਟ ਡਿਜ਼ਾਈਨ ਤੁਹਾਨੂੰ ਮਿਲ ਜੂਗਾ।
ਹਾਂ ਲਓ ਦਿਖਾਈ ਜਾਓ ਭਾਈ ਡਿਜ਼ਾਈਨ, ਇਹ 'ਚ ਵੀ ਚਾਰ ਰੰਗ ਨੇ।
ਸਾਰੇ ਚ ਮਿਲ ਜੂ ਜੀ ਚਾਰ ਚਾਰ
ਬਾਕੀ ਇੱਕ ਵਾਰ ਤੁਸੀਂ ਸ਼ਾਪ ਤੇ ਵਿਜ਼ਿਟ ਕਰੋ, 3D ਦੇ ਡਿਜ਼ਾਈਨ
ਇਹ 3D ਜੇ ਡਿਜ਼ਾਈਨ ਆ ਗਏ ਬਹੁਤ ਸੋਹਣੇ।
ਡਿਜੀਟਲ ਪ੍ਰਿੰਟ,
ਆ ਗਏ।
ਹਾਂ, ਡਿਜੀਟਲ ਜਿਹਨੂੰ।
ਹਾਂਜੀ, ਡਿਜੀਟਲ
ਡਿਜੀਟਲ ਪ੍ਰਿੰਟ ਹੈ, ਮਸਲੀਨ, ਵਧੀਆ ਘਰ ਦੇ ਮਾਲ ਨੇ ਭਾਈ।
ਹੂੰ
550 ਤੁਹਾਨੂੰ ਕਿਤੇ ਨਹੀਂ ਮਿਲੂਗਾ ਇਹ ਚੀਜ਼।
ਹਾਂ ਇਹਦਾ ਦੁਪੱਟੇ ਦੀ ਇਹ ਖਾਸੀਅਤ ਹੈ, ਇਹ ਮੁੱਠੀ 'ਚ ਆ ਜਾਂਦਾ। ਆਹ ਦੇਖੋ ਭਾਈ, ਐ ਨਾ ਮੁੱਠੀ 'ਚ ਆ ਜਾਂਦਾ ਦੁਪੱਟਾ 2.5 ਮੀਟਰ ਦਾ, ਠੀਕ ਹੈ ਨਾ।
ਹੂੰ
ਉਸ ਤੋਂ ਬਾਅਦ ਇੱਕ ਆਈਟਮ ਆਪਣੇ ਲਈ ਆਹ ਚੱਲਦੀ ਆ ਭਾਈ, 350 ਦਾ ਸੂਟ ਪਊਗਾ, ਪਿਓਰ ਕਾਟਨ ਦੇ ਵਿੱਚ। ਇਹ ਅਹਿਮਦਾਬਾਦ ਕਹਿੰਦੇ ਨੇ ਇਹਨੂੰ, ਅਹਿਮਦਾਬਾਦੀ ਸੂਟ।
350 ਰੁਪਏ ਦਾ ਸੂਟ ਪੈ ਜਾਣਾ ਜੀ ਇਹ।
ਲਓ ਭੈਣੇ, ਕਮੀਜ਼ ਦੀ ਪੂਰੀ ਲੰਬਾਈ ਹੋਊਗੀ 45 ਇੰਚ। ਆਹ ਸਲਵਾਰ ਆ ਗਈ 2.5 ਮੀਟਰ ਪਿਓਰ ਕੈਂਬਰਿਕ 'ਚ, ਕੈਂਬਰਿਕ ਦਾ ਹੀ ਦੁਪੱਟਾ ਆ ਗਿਆ।
ਓਕੇ।
ਆਹ ਦੁਪੱਟਾ ਫੜ ਭਾਈ ਜੋਤ।
ਠੀਕ ਹੈ।
ਲਓ ਭਾਈ, ਖੂੰਜੇ 'ਚੋਂ ਫੜਦੇ ਹੁੰਦੇ ਨੇ ਪੁੱਤ। ਲਓ ਭਾਈ ਦੁਪੱਟੇ ਤੇ ਧਿਆਨ ਮਰਵਾ ਦਿਓ, ਵੱਡੇ ਪਣੇ ਦੇ ਵਿੱਚ 2.5 ਮੀਟਰ।
ਦੁਪੱਟਾ ਪੂਰਾ ਵੱਡੇ ਪਣੇ ਦੇ ਵਿੱਚ 2.5 ਮੀਟਰ ਦਾ ਦੁਪੱਟਾ।
ਇਹਦੇ ਵਿੱਚ ਰੰਗ ਡਿਜ਼ਾਈਨ ਮਿਲ ਜਾਣਗੇ। ਆ ਦੇਖੋ ਭਾਈ ਵੀਰੇ, 350 ਦਾ ਸੂਟ ਪਊ, ਜਿਹੜਾ ਮਰਜ਼ੀ ਆ ਜਾਵੇ।
350 ਦਾ ਸੂਟ।
ਆ ਲਓ ਰੰਗ ਡਿਜ਼ਾਈਨ ਵਾਧੂ ਇਹਦੇ ਵਿੱਚ।
350 ਰੁਪਏ ਦਾ ਸੂਟ ਇਹ ਤੁਹਾਨੂੰ ਮਿਲ ਜਾਣਾ ਜੀ।
ਹੂੰ
ਇੱਥੇ ਰੰਗ ਡਿਜ਼ਾਈਨ ਅਣਗਿਣਤ ਮਿਲ ਜਾਣੇ ਜੀ, ਰੰਗ ਡਿਜ਼ਾਈਨ
ਲਓ ਭਾਈ
ਰੰਗ ਡਿਜ਼ਾਈਨ ਸਾਰੇ ਅਲੱਗ-ਅਲੱਗ ਮਿਲ ਜਾਣੇ ਤੁਹਾਨੂੰ।
ਕੁਆਲਿਟੀ ਵੀ ਬਹੁਤ ਵਧੀਆ।
ਨੈਕ ਦੇ ਉੱਪਰ ਨੈਕ ਲਾਈਨ ਬਣੀ ਹੋਊਗੀ ਐਮਬ੍ਰੋਇਡਰੀ ਵਾਲੀ,
ਹਾਂਜੀ, 2 ਸੂਟਾਂ ਦਾ ਤਾਂ ਹੈਗਾ ਹੀ।
ਬਾਕੀ ਇੱਕ ਉਹ ਡਿਜ਼ਾਈਨ ਜਿਹੜਾ ਖੁੱਲ੍ਹਾ ਹੋਇਆ ਵੀਰੇ ਲਈ, ਉਹਤੇ ਨਿਗਾਹ ਮਰਵਾ ਦਿਓ।
ਆਹ ਵਾਲੀ।
ਦੇਖੋ ਡਿਜ਼ਾਈਨ ਕਿੰਨੇ ਕਿੰਨੇ ਸੋਹਣੇ ਨੇ ਉਹ 350 ਵਾਲੇ 'ਚ ਹੀ।
ਹਾਂ, ਆ ਵੀ ਖੁੱਲ੍ਹਾ ਹੋਇਆ।
ਕੰਨੀ ਤੇ ਉਹਦੇ ਮੋਹਰ ਲੱਗੀ ਹੋਈ ਆ, ਡਿਜ਼ਾਈਨ ਦੇਖੋ।
ਹੂੰ
ਉਸ ਤੋਂ ਇਲਾਵਾ ਆਹ ਬੁਟੀਕ ਤੇ, ਬੁਟੀਕਾਂ ਤੇ ਬਹੁਤ ਚੱਲਦੇ ਨੇ ਸੂਟ।
ਆਹ ਦੇਖੋ ਜੀ, ਵਧੀਆ ਡਿਜ਼ਾਈਨ।
ਜਿਹੜਾ
ਪਹਿਲਾਂ ਨਾ ਬੁਟੀਕ ਕੱਪੜਾ ਲਿਜਾ ਕੇ, ਲੈਸਾਂ ਅਲੱਗ ਲਿਜਾ ਕੇ, ਦੁਪੱਟੇ ਡਾਈ ਕਰਾ ਕੇ ਤਿਆਰ ਕਰਾਉਣੇ ਪੈਂਦੇ ਸੀ ਭਾਈ।
ਹਾਂ ਹਾਂਜੀ,
ਹੁਣ ਇਹ ਆਪਣੇ ਕੋਲੋਂ ਕਰੇ ਤਿਆਰ ਕਰੇ ਕਰਾਏ ਮਿਲ ਜਾਣਗੇ।
ਲੈਸਾਂ ਲੱਗੀਆਂ ਲੱਗੀਆਂ, ਤੁਸੀਂ ਸਿਰਫ ਸਟਿਚਿੰਗ ਕਰਵਾਉਣੀ ਹੈ ਬਸ।
ਹਾਂ, ਆਹ ਲਓ ਦੁਪੱਟਾ ਫੜਿਓ,
ਲੈਸਾਂ ਲੱਗੀਆਂ ਲਗਾਈਆਂ। ਪਹਿਲਾਂ ਤੁਸੀਂ ਲੱਭ ਲੱਭ ਡਿਜ਼ਾਈਨ ਬੁਟੀਕਾਂ ਵਾਲਿਆਂ ਨੂੰ ਦਿੰਦੇ ਸੀਗੇ ਇਹ, ਹੁਣ ਸਿਰਫ ਤੁਹਾਨੂੰ ਲੱਗਿਆ ਲਗਾਇਆ ਗਿਆ।
ਦੁਪੱਟਾ ਫੜਿਓ। ਇਹਦੇ ਨਾਲ ਦੁਪੱਟਾ ਹੈਗਾ 2x2 ਦਾ ਭਾਈ, ਲਾਈਨਿੰਗ। ਲੰਬਾਈ ਚੌੜਾਈ ਦਿਖਾ ਦਿਓ ਦੁਪੱਟੇ ਦੀ।
2x2 ਦਾ ਲਾਈਨਿੰਗ ਦੁਪੱਟਾ, ਲੰਬਾਈ ਚੌੜਾਈ ਬਹੁਤ ਆ,
ਲੰਬਾਈ ਚੌੜਾਈ ਬਹੁਤ ਆ, ਦੁਪੱਟੇ ਤੇ ਵੀ ਆਏ ਆ।
ਇਹਦੇ ਵਿੱਚ ਡਿਜ਼ਾਈਨ ਘੱਟੋ ਘੱਟ ਹਰ ਟਾਈਮ ਆਪਣੇ ਲਵੇ ਮਤਲਬ 40 ਤੋਂ 50 ਡਿਜ਼ਾਈਨ ਤਿਆਰ ਹੀ ਪਏ ਹੁੰਦੇ ਨੇ।
ਮਹਿੰਗੀ ਜ਼ਿਆਦਾ ਇਹ
ਇਹ ਕੀ ਰੇਂਜ 'ਚ ਨੇ ਵੀਰੇ?
ਇਹ ਰੇਂਜ ਕੋਈ ਗੱਲ ਨਹੀਂ, ਆਪਾਂ ਲਾ ਦਾਂਗੇ ਭੈਣੇ ਉਰੇ ਪਹੁੰਚਣ, ਰੇਟ ਘੱਟ ਤੋਂ ਘੱਟ ਲਾਵਾਂਗੇ। ਇਹਦੇ ਰੰਗ ਸਿੱਟ ਪੁੱਤ ਓਏ, ਇਹਦੇ ਰੰਗ ਡਿਜ਼ਾਈਨ ਦਿਖਾਓ ਭਾਈ।
ਰੇਟ ਦੀ ਗਾਰੰਟੀ ਹੈ ਜੀ, ਘੱਟ ਤੋਂ ਘੱਟ ਰੇਟ ਲੱਗੂਗਾ,
ਲਓ
ਕਲਰ ਡਿਜ਼ਾਈਨ
ਬਾਕੀ ਮਾਣ ਤਾਣ ਹੋਊ ਸਭ ਦਾ।
ਵਾਓ, ਆ ਕਿੰਨਾ ਸੋਹਣਾ, ਸਾਰੇ ਬਹੁਤ ਸੋਹਣੇ ਰੰਗ ਨੇ ਬਈ ਇਹਦੇ ਵਿੱਚ।
ਲਓ,
ਵਾਓ,
ਇੱਕ
ਆਹ ਦੇਖ ਕਿੰਨਾ
ਆਹ
ਤੋਂ ਇੱਕ ਵਧੀਆ
ਸੋਹਣਾ।
ਦੇਖੋ ਕਿੰਨਾ ਸੋਹਣਾ।
ਕਲਰ ਤੇ ਡਿਜ਼ਾਈਨ।
ਜੇ ਮਤਲਬ ਤੁਸੀਂ ਘਰੇ ਸੇਲ ਦਾ ਵੀ ਕੰਮ ਸਟਾਰਟ ਕਰਨਾ ਤਾਂ ਵੀਰੇ ਉਹਨਾਂ ਕੋਲ ਆ ਸਕਦੇ ਹੋ।
ਹਾਂ, ਤਾਂ ਤੁਸੀਂ ਇੱਥੇ ਆਰਾਮ ਨਾਲ ਕਰ
ਫੈਕਟਰੀ ਆ ਭਾਈ, ਬਾਕੀ ਉਹ ਵੀਡੀਓ ਦੇ ਵਿੱਚ ਤੁਸੀਂ ਉਹ ਦੇ ਦਿਓ, ਆਪਣੀ ਫੈਕਟਰੀ 'ਚ ਤਿਆਰ ਹੁੰਦੇ ਨੇ।
ਹਾਂ, ਪਹਿਲਾਂ ਥੋੜੇ ਪੈਸੇ ਲਾ ਕੇ ਆਪਣਾ ਤੁਸੀਂ ਸਟਾਕ ਪਾਓ, ਤੁਹਾਡਾ
ਲਓ
ਥੋੜੇ, ਹਾਂ, ਮਤਲਬ ਉਰੇ ਤੁਸੀਂ
ਵਿਕੂਗਾ ਇਹ ਘਰੇ।
ਲਓ ਬਈ,
10,000 ਲਾ ਕੇ ਵੀ ਵਧੀਆ ਕੱਪੜਾ ਉਹ ਕਰ ਸਕਦੇ ਹੋ, 10-15 ਹਜ਼ਾਰ ਦੇ ਵਿੱਚ।
ਹਾਂ, ਆਪਣਾ ਵਧੀਆ ਤੁਸੀਂ ਬਿਜ਼ਨਸ ਸ਼ੁਰੂ ਕਰ ਸਕਦੇ ਹੋ।
ਦੂਸਰਾ ਨੰਬਰ ਭਾਈ ਇੱਕ ਚੱਲਦਾ ਆਹ, ਕਈ ਸਾਲਾਂ ਤੋਂ ਡਿਮਾਂਡ ਹੈ ਇਹਦੀ ਤਾਂ, ਕੈਂਬਰਿਕ ਦਾ ਸੂਟ 5 ਮੀਟਰ, ਪਿਓਰ ਦਾ ਦੁਪੱਟਾ। ਲਓ ਭਾਈ ਰੰਗ ਡਿਜ਼ਾਈਨ ਦਿਖਾ ਦਿਓ ਇਹਦੇ ਵਿੱਚ, ਕੱਪੜਾ ਦਿਖਾ ਦਿਓ ਲਵੇ ਕਰਕੇ। ਆਹ ਪੁੱਤ ਦੁਪੱਟਾ ਫੜ, ਪਿਓਰ ਦਾ ਦੁਪੱਟਾ,
ਪਿਓਰ ਦੇ ਦੁਪੱਟੇ ਨਾਲ ਆ ਗਏ ਜੀ ਕੈਮਰਿਕ ਦੇ ਸੂਟ।
ਦੁਪੱਟਾ ਦੇਖੋ ਜੀ ਪਿਓਰ ਦਾ,
ਪਿਓਰ ਦਾ ਦੁਪੱਟਾ ਭਾਈ। ਦੇਖੋ ਸੂਟ ਦੇ ਨਾਲ ਭਾਈ ਬਿਲਕੁਲ ਮੈਚ ਕਰਦਾ।
ਪੂਰੀ ਵਧੀਆ ਕੁਆਲਿਟੀ,
ਹਾਂਜੀ।
ਹਾਂਜੀ
ਅਦਰ ਕੀ ਆਉਂਦਾ, ਜਿਹੜੇ ਹਲਕੇ ਕੰਪਨੀਆਂ ਦੇ ਆਉਂਦੇ ਨੇ ਦੁਪੱਟੇ ਨਾਲ ਮੈਚ ਨਹੀਂ ਕਰਦੇ ਔਰ ਥੋੜੇ ਹਾਰਡ ਹੁੰਦੇ ਨੇ ਦੁਪੱਟੇ।
ਹਾਂ, ਦੁਪੱਟੇ ਦਾ ਥੋੜਾ ਜਿਹਾ ਮਿਸਮੈਚ ਹੋ ਜਾਂਦਾ। ਹਾਂਜੀ
ਇਹ ਸੌਫਟ ਵੀ ਆ ਕੱਪੜਾ ਔਰ ਦੂਸਰਾ ਨੰਬਰ ਰੰਗ ਵੀ ਸੇਮ ਮੈਚ ਕਰਨਗੇ।
ਹਾਂਜੀ,
ਪੂਰਾ ਮੈਚ ਕਰਦਾ ਜੀ।
ਇਹਦੇ ਵਿੱਚ ਵੀ 40 ਤੋਂ 50 ਡਿਜ਼ਾਈਨ ਮਿਲ ਜਾਣਗੇ।
ਠੀਕ ਹੈ ਜੀ।
ਰੇਟ ਸਿਰਫ ਪਊਗਾ 475 ਰੁਪਈਆਂ ਦਾ। ਵਧੀਆ ਘਰ ਦਾ ਮਾਲ ਆ,
475 ਦਾ ਜੀ।
ਲਓ ਜੀ, ਸਿਰਫ 475 ਦਾ ਪਿਓਰ ਦੇ ਦੁਪੱਟੇ ਨਾਲ ਕੈਮਰਿਕ ਦਾ ਸੂਟ।
ਵਧੀਆ 475 ਦਾ। ਜੋ ਤੇ ਇਹਦੇ ਰੰਗ ਰੱਖ ਪੁੱਤ, ਇਹਦੇ ਰੰਗ ਰੱਖ, ਜਿਵੇਂ ਸੈੱਟ ਵਾਈਜ਼ ਹੋਊਗਾ ਭੈਣੇ। ਆ ਦੇਖੋ ਇਹ 'ਚ ਰੰਗ ਚਾਰ ਚਾਰ ਹੋਣਗੇ, ਮਹਿੰਦੀ ਆ ਗਿਆ, ਬਲੈਕ ਆ ਗਿਆ, ਇੱਕ ਆਹ ਡਿਜ਼ਾਈਨ ਮਿਲ ਜੂ, ਇਹ 'ਚ ਚਾਰ ਮਿਲ ਜਾਣਗੇ।
ਹਾਂ। ਹੂੰ
ਪਾਓ ਪਾਓ ਰਾਜਾ, ਆਹ ਡਿਜ਼ਾਈਨ ਦਿਖਾ ਦੇ ਰਾਜ। ਆਹ ਦੇਖੋ ਆਹ ਡਿਜ਼ਾਈਨ ਆ ਗਿਆ, ਇਹ 'ਚ ਚਾਰ ਰੰਗ ਨੇ। ਲਵੇ ਕਰ ਲਓ ਭਾਈ ਕੈਮਰਾ। ਇਹ 'ਚ ਵੀ ਚਾਰ ਮਿਲ ਜਾਣਗੇ, ਕਿਉਂ ਮਾਲ ਰਸ਼ ਹੋਣ ਦੇ ਕਰਕੇ ਨਾ
ਤੇ ਹਾਂ,
ਹੂੰ ਹਾਂਜੀ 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 ਹਾਂਜੀ।
ਮਾਲ ਨਾ ਸੈੱਟ ਵਾਈਜ਼ ਸਭ ਤੋਂ ਦਿਖਾਇਆ ਨਹੀਂ ਜਾ ਰਿਹਾ, ਬਾਕੀ ਵੀਡੀਓ ਬਹੁਤ ਲੰਬੀ ਹੋ ਜੂ। ਇਹਦੇ ਵਿੱਚ ਵੱਧ ਇੱਕ ਵੈਰਾਈਟੀ ਆਹ ਸਿਆਣੇ ਵਾਲੀ ਭਾਈ, ਆਹ ਦਿਖਾਓ ਚਾਕਲੇਟ ਦੇ ਉੱਤੇ ਗਰਮੀ ਵਾਲਾ ਕੱਪੜਾ ਚਾਕਲੇਟ।
ਬਹੁਤ ਵੈਰਾਈਟੀ ਬਹੁਤ।
ਇਹ 'ਚ ਰੰਗ ਡਿਜ਼ਾਈਨ ਕਾਫੀ ਮਿਲ ਜਾਣਗੇ। ਇਹ ਆਪਣੀ ਆਪਦੀ ਕਲੈਕਸ਼ਨ ਹੈ। ਇਹਦੇ ਨਾਲ 2.5 ਮੀਟਰ ਦੁਪੱਟਾ ਹੁੰਦਾ।
ਵਰਕ ਹੋਇਆ ਹੋਇਆ ਦੇਖੋ ਜੀ,
ਜੋ ਤਾਂ ਮੈਂ ਤੈਨੂੰ ਇਹ
ਪਿਓਰ ਦਾ ਦੁਪੱਟਾ, ਦੁਪੱਟੇ
ਪੂਰਾ ਵਧੀਆ,
ਵਰਕ ਦਿਖਾ ਦਿਓ ਭਾਈ।
ਦੇ ਉੱਪਰ ਵਰਕ ਹੋਇਆ ਹੋਇਆ ਸਾਰਾ।
ਪੂਰਾ ਦੇਖੋ,
ਇਹਦੇ ਰੰਗ ਡਿਜ਼ਾਈਨ ਵੀਰੇ ਆਦੇ ਵਾਧੂ ਆ ਜਾਣਗੇ।
ਕੀ ਪਤਾ ਕੁਆਲਿਟੀ ਰੰਗ ਡਿਜ਼ਾਈਨ ਇਹ 'ਚ ਬਹੁਤ ਜ਼ਿਆਦਾ ਮਿਲ ਜਾਣਗੇ।
ਦੇਖੋ ਰੰਗ ਗ੍ਰੇ ਆ ਗਿਆ, ਬਿਸਕੁਟੀ ਆ ਗਿਆ, ਹੋਰ ਰੰਗ ਬਥੇਰੇ ਮਿਲ ਜਾਣਗੇ।
ਜਿੱਦਾਂ ਦੇ ਸਿਆਣਿਆਂ ਨੂੰ ਵਧੀਆ ਲੱਗਦੇ ਆ।
ਇੱਕ ਆਈਟਮ ਆਪਣੇ ਲਈ ਆਹ ਭਾਈ ਬਹੁਤ ਮਸ਼ਹੂਰ ਹੋਈ ਆ, ਕੈਂਬਰਿਕ ਦਾ 5 ਮੀਟਰ ਦਾ ਸੂਟ, 5 ਮੀਟਰ ਦਾ ਹੀ ਦੁਪੱਟਾ।
ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਕੈਮਰਿਕ ਦੇ ਵਿੱਚ।
ਆਹ ਫੜ ਜੋ ਇੱਧਰ ਪੁੱਤ, ਦੁਪੱਟਾ ਦਿਖਾ ਦਿਓ ਭਾਈ ਇਹਦਾ। ਇਹ ਓਨਲੀ 400 ਦਾ ਸੂਟ ਪਊਗਾ ਭਾਈ, ਸਿੱਧਾ ਮਿੱਲਾਂ ਚੋਂ ਖਰੀਦਿਆ ਹੋਇਆ ਅਹਿਮਦਾਬਾਦ ਤੋਂ।
ਲਓ ਜੀ, ਸਿਰਫ 400 ਦਾ, ਦੁਪੱਟਾ ਵੀ ਬਹੁਤ ਵੱਡਾ।
ਅਹਿਮਦਾਬਾਦੀ ਸੂਟ ਕਹਿੰਦੇ ਨੇ ਇਹਨਾਂ ਨੂੰ। ਆਹ ਲਓ ਰੰਗ ਡਿਜ਼ਾਈਨ ਦਿਖਾ ਦਿਓ ਇਹਦੇ ਵਿੱਚ। ਇਹਨਾਂ 'ਚ ਸਾਰਿਆਂ ਚਾਰ ਚਾਰ ਰੰਗ ਨੇ ਭਾਈ। ਆਹ ਦਿਖਾ ਦਿਓ, ਕੈਮਰਾ ਮਰਵਾ ਦਿਓ ਭਾਈ ਡਿਜ਼ਾਈਨਾਂ ਤੇ।
ਸਾਰਿਆਂ ਦੇ ਅਲੱਗ-ਅਲੱਗ ਨੇ।
ਲਓ ਡਿਜ਼ਾਈਨ ਦੇਖੋ ਭਾਈ। ਉਸ ਤੋਂ ਇਲਾਵਾ ਭਾਈ ਰਿਓਨ ਦਾ ਹੀ ਸੂਟ, ਰਿਓਨ ਦਾ ਹੀ ਦੁਪੱਟਾ।
ਲਓ ਭਾਈ ਦੇਖੋ ਸੂਟ, ਇਹ ਓਨਲੀ ਭੈਣਾਂ ਨੂੰ ਪਊਗਾ 550 ਦਾ। 2.5 ਮੀਟਰ ਦਾ ਕਮੀਜ਼, 2.5 ਮੀਟਰ ਦਾ ਦੁਪੱਟਾ ਤੇ 2.5 ਮੀਟਰ ਦੀ ਉਹ ਸਲਵਾਰ।
550 ਰੁਪਏ ਦਾ ਸੂਟ ਮਿਲ ਜਾਣਾ ਜੀ ਇੱਥੇ।
ਆਹ ਦੁਪੱਟਾ ਦੇਖੋ, ਸਰਪਲਸ ਰਿਓਨ ਆ ਭਾਈ, ਵਧੀਆ ਵਾਲੀ, ਵਜਨ ਵਾਲੀ।
ਰਿਓਨ ਦਾ ਹੀ ਸੂਟ ਜੀ, ਰਿਓਨ ਦਾ ਹੀ ਦੁਪੱਟਾ। ਹਾਂ, ਕਿੰਨੇ ਦਾ ਪਊ ਵੀਰੇ ਇਹ?
ਲਓ ਦੁਪੱਟਾ 550 ਦਾ ਭਾਈ।
550?
ਇਹ 'ਚ
550 ਦਾ
550 ਰੁਪਏ ਦਾ ਸੂਟ।
ਰੰਗ ਮਿਲ ਜਾਣਗੇ, ਡਿਜ਼ਾਈਨ ਕਈ ਮਿਲ ਜਾਣਗੇ ਭਾਈ, ਜਿੰਨੇ ਮਰਜ਼ੀ ਲੈ ਜਾਓ।
ਸੂਟ ਪੈਣਾ।
ਉਸ ਤੋਂ ਇਲਾਵਾ ਆਪਣੇ ਲਈ ਵਰਕ ਦੇ ਵਿੱਚ ਆਈਟਮਾਂ ਹੁੰਦੀਆਂ ਨੇ, ਸਿਮਰ ਦੇ ਉੱਪਰ ਵਰਕ, ਸਿਮਰ ਦੇ ਉੱਤੇ ਵਰਕ, ਹੈਂਡ ਵਰਕ ਆ।
ਹੂੰ
ਇੱਥੇ ਕੈਮਰਾ ਮਰਵਾ ਦੋ, ਬੋਲਦਾ ਨਾ ਮੈਂ ਇਧਰੋਂ।
ਹੂੰ ਠੀਕ ਹੈ ਜੀ।
ਨੀਚੇ ਰੱਖ ਪੁੱਤ।
ਜਿਹੜੇ ਵੀਰੇ ਇੱਕ ਆਪਾਂ ਥ੍ਰੈਡ ਵਰਕ ਵਾਲੇ ਦੇਖੇ ਸੀ ਪਹਿਲਾਂ, ਉਹ ਵੀ ਦਿਖਾਇਓ ਮਾੜੇ ਜਿਹਾ।
ਦੁਪੱਟੇ ਤੇ ਵੀ ਥ੍ਰੈਡ ਵਰਕ ਵਾਲੇ ਮਿਲ ਜਾਣਗੇ ਭਾਈ, ਥ੍ਰੈਡ ਵਰਕ ਵਾਲੇ ਵੀ।
ਆਹ ਕਿਹੜੇ ਨੇ ਵੀਰੇ?
ਇਹ ਸ਼ਿਮਰ ਦੇ ਉੱਪਰ।
ਸ਼ਿਮਰ।
ਇਹ ਸ਼ਿਮਰ ਦੇ ਉੱਤੇ ਸਭ ਤੋਂ ਵੱਧ ਕੱਪੜਾ ਵਿਕਣਾ ਆਪਣਾ ਇਹ ਆ, ਜਿਹੜਾ ਸਭ ਤੋਂ ਵੱਧ ਕੱਪੜਾ ਵਿਕਿਆ।
ਹਾਂ,
ਠੀਕ ਹੈ ਜੀ।
ਇੱਕੋ ਹੀ ਰੰਗ ਸਿੱਟੀ ਚੱਲੋ ਹਨਾ।
ਸਹੀ ਗੱਲ ਹੈ।
ਦੇਖੋ ਜੀ, ਇੱਕ ਤੋਂ ਇੱਕ ਵਧੀਆ ਕਲਰ ਵਰਕ ਹੋਇਆ ਹੋਇਆ ਦੇਖੋ।
ਲਓ ਜੀ, ਇੰਗਲਿਸ਼ ਕਲਰ ਨੇ ਸਾਰੇ ਬਹੁਤ ਸੋਹਣੇ।
ਇਹ ਕੀ ਰੇਂਜ 'ਚ ਨੇ ਵੀਰੇ?
ਇਹ ਭੈਣੇ ਸਾਰੇ ਹੀ ਆਪਾਂ ਮੰਨ ਕੇ ਚੱਲੋ 1500 ਤੋਂ ਲੈ ਕੇ 2000 ਦੀ ਰੇਂਜ ਦੇ ਵਿੱਚ ਵਿੱਚ ਦੇ ਦਾਂਗੇ ਹੈਂਡ ਵਰਕ
ਵੀ 2000 ਤੋਂ
ਆਹ ਦੇਖੋ,
ਭਾਰੀ।
1500 ਤੋਂ ਲੈ ਕੇ
ਨੀਚੇ ਨੀਚੇ ਮਿਲ ਜੂ ਪ੍ਰਿੰਟ।
ਮੋਤੀ ਦਾ ਵਰਕ ਹੋਇਆ ਹੋਇਆ, ਟਾਈ ਐਂਡ ਡਾਈ ਦਾ ਸਾਰਾ ਸੂਟ ਆ, ਕਿੰਨਾ ਸੋਹਣਾ ਸੂਟ ਲੱਗਦਾ।
2000 ਦੀ ਰੇਂਜ ਤੱਕ ਇਹ ਮਿਲ ਜਾਣਾ।
ਵੀ ਨੈਕ ਜਿਹੜਾ ਕਿ ਟ੍ਰੈਂਡਿੰਗ ਦੇ ਵਿੱਚ ਚੱਲਦਾ ਸੀਗਾ, ਹੁਣ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਆ।
ਹੁਣ ਕਮਾਲ ਕਲੈਕਸ਼ਨ ਤੁਹਾਨੂੰ ਖੋਲ ਕੇ ਦਿਖਾਉਂਦੇ ਆ ਤੇ ਪਸੰਦ ਆਉਂਦਾ।
ਇਹ ਸਾਰੀ ਕਲੈਕਸ਼ਨ ਆ ਹੈਵੀ ਸੂਟਾਂ ਦੇ ਵਿੱਚ।
ਆ ਲਓ ਭਾਈ, ਆ ਜੋਰ ਦੇ ਜੱਟ ਦੇ ਉੱਤੇ ਇਸ ਤਰ੍ਹਾਂ ਬੁਟੀਕ ਡਿਜ਼ਾਈਨ ਹੁੰਦੇ ਨੇ, ਇਹ ਚ
ਹੋਇਆ ਹੋਇਆ
ਲਓ।
ਰੰਗ ਡਿਜ਼ਾਈਨ ਮਿਲ ਜਾਣਗੇ।
ਡਿਜ਼ਾਈਨ
ਆਹ ਕੈਂਬਰਿਕ ਦੇ ਉੱਤੇ ਆ ਗਏ, ਦੇਖੋ ਦੁਪੱਟੇ ਬਣੇ ਹੋਏ ਭਾਈ। ਦੇਖੋ ਆ ਪਿਓਰ ਕੋਟ ਦੀ ਕੈਂਬਰਿਕ ਆ।
ਆਹ ਦੇਖੋ ਕੈਮਰਿਕ ਦੇ ਵਿੱਚ ਹੋਇਆ ਗਾ।
ਇਹ ਆਪਣੀ ਆਪਣੀ ਕਲੈਕਸ਼ਨ ਆ, ਮਸਲੀਨ ਦਾ ਦੁਪੱਟਾ ਦਿਖਾਓ ਭਾਈ ਤੁਸੀਂ ਆਪਣੇ ਕੈਮਰਿਕ ਦੇਖੋ ਭਾਈ।
ਦੁਪੱਟਾ ਵੀ ਦੇਖੋ ਕਿੰਨਾ ਸੋਹਣਾ ਹੈਵੀ ਬਣਾਇਆ ਹੋਇਆ,
ਪੂਰਾ ਵਧੀਆ ਦੁਪੱਟਾ ਜੀ।
ਬਹੁਤ ਸੋਹਣਾ ਥ੍ਰੈਡ ਵਰਕ ਕੀਤਾ ਹੋਇਆ। ਗਰਮੀਆਂ ਦੇ ਤੋਹਫੇ ਆ ਗਏ ਇਹ, ਗਰਮੀਆਂ ਦੇ ਤੋਹਫੇ।
ਆਹ ਦੇਖ, ਆਹ ਕਿੰਨਾ ਬੁਟੀਕ ਸਟਾਈਲ ਆ।
ਆ ਲਓ ਭਾਈ, ਸਲਵਾਰ ਦੀਆਂ ਮੂਰੀਆਂ ਤੇ ਵੀ ਵਰਕ ਆ,
ਹਾਂ, ਲਓ ਜੀ,
ਲਓ ਜੀ, ਆਹ ਹੋਰ ਆ ਗਏ ਮੋਰੀਆਂ ਤੇ ਵੀ ਵਰਕ,
ਨੈਟ ਤੇ ਸਭ ਤੋਂ ਟ੍ਰੈਂਡਿੰਗ ਚੱਲਣ ਵਾਲਾ। ਫੋਰ ਸਾਈਡ ਇਹਦਾ ਐ ਦੁਪੱਟਾ ਹੋਊਗਾ, ਕੋਟਾ ਡੋਰੀ ਇਹਦਾ, ਇੱਧਰ ਦਿਖਾ ਦਿਓ ਭਾਈ।
ਟ੍ਰੈਂਡਿੰਗ 'ਚ ਚੱਲਦਾ। ਹਾਂ, ਅੱਛਾ।
ਐ ਫੋਰ ਸਾਈਡ ਕੋਟਾ ਡੋਰੀ ਦਾ ਦੁਪੱਟਾ ਬਣਿਆ ਹੋਊਗਾ।
ਹੂੰ
ਇਹ ਚ ਰੰਗ ਡਿਜ਼ਾਈਨ ਮਿਲ ਜਾਣਗੇ। ਬਾਕੀ ਇਹ ਲੈਸ ਵਾਲੇ ਆ ਡਿਜ਼ਾਈਨ ਦਿਖਾ ਦੇ, ਦਿਖਾ ਦੇ
ਰੰਗ ਡਿਜ਼ਾਈਨ ਇਹ 'ਚ ਬਹੁਤ ਜ਼ਿਆਦਾ ਮਿਲ ਜਾਣਗੇ ਜੀ।
ਹੂੰ
ਤੁਸੀਂ, ਦਿਖਾ ਦਿਓ ਉੱਧਰ,
ਤੇ ਆਹ ਦੇਖੋ
ਲਓ ਵੀ,
ਆਹ ਡਿਜ਼ਾਈਨ ਬਹੁਤ ਸੋਹਣਾ
ਬੋਲੂੰਗਾ ਮੈਂ, ਤੁਸੀਂ ਡਿਜ਼ਾਈਨ ਦਿਖਾ ਦਿਓ।
ਆਹ ਸੋਹਣਾ, ਬਹੁਤ ਸੋਹਣਾ ਡਿਜ਼ਾਈਨ ਇਹਦਾ।
ਦੁਪੱਟਾ, ਇਹਨਾਂ ਦੁਪੱਟਾ ਬਹੁਤ ਸੋਹਣਾ, ਏਦਾਂ ਕਰੋਸ਼ੀਏ ਤੇ
ਇਹਦੀ ਨੈਕ ਲਾਈਨ ਵੀ ਬਹੁਤ ਹੈਵੀ ਬਣੀ ਹੋਈ ਆ।
ਦੁਪੱਟਾ ਚੱਕੋ ਇਹਦਾ,
ਆਹ ਬਾਟਮ ਮਿਲ ਜੂਗੀ ਤੁਹਾਨੂੰ ਨਾਲ।
ਸਾਰੇ ਦੁਪੱਟੇ ਤੇ ਲੈਸ ਲੱਗੀ ਹੋਈ ਆ। ਆਹ ਬਾਟਮ ਹੈ ਇਹਦੀ, ਬਾਟਮ ਤੇ
ਇਹਦਾ ਦੁਪੱਟਾ ਫੜ ਜੋਤ,
ਇਹ ਹੈਗਾ ਸ਼ਰਟ, ਇਹਦੀ ਬਾਟਮ ਹੈ ਜਿਹੜੀ, ਤੇ ਦੁਪੱਟਾ ਤਾਂ ਸਾਨੂੰ ਇੰਨਾ ਪਸੰਦ ਆਇਆ
ਵੀ ਲੈਸ ਆ। ਬਾਕੀ ਟਾਈ ਡਾਈ ਦਾ ਦੁਪੱਟਾ।
ਆ ਲਓ ਦੁਪੱਟਾ ਦਿਖਾਓ
ਬਸ।
ਦੁਪੱਟਾ ਦੇਖੋ ਜੀ ਇਹਦਾ,
ਭਾਈ।
ਦੁਪੱਟੇ ਦੀ ਲੈਸ ਦੇਖੋ ਤੁਸੀਂ ਤੇ ਦੁਪੱਟੇ ਦੀ ਡਾਈ
ਬਹੁਤ ਵਧੀਆ
ਰੇਂਜ ਵੀ ਸਾਰਾ 1000 ਤੋਂ ਥੱਲੇ
ਦੇਖੋ।
ਲੈਸ ਬਹੁਤ
ਥੱਲੇ ਮਿਲ ਜਾਣਗੇ ਬੁਟੀਕ ਸਟਾਈਲ।
ਹਾਂ, ਰੇਂਜ ਵੀ ਬਹੁਤ ਸਹੀ ਆ।
ਵਧੀਆ, 1000 ਤੋਂ ਥੱਲੇ ਥੱਲੇ ਰੇਂਜ 'ਚ
ਬਹੁਤ ਸਹੀ ਹੈ ਜੀ।
ਉਸ ਤੋਂ ਇਲਾਵਾ ਆਹ ਜਾਰਜੱਟ ਚੱਲਦੀ ਆ ਭਾਈ, ਚੈੱਕ ਵਾਲੀ, ਪਹਿਲੇ ਸਾਲ ਆਈ ਆ ਇਹ।
ਤੁਹਾਨੂੰ ਮਿਲ ਜਾਣਗੇ
ਹਾਂਜੀ,
ਆ ਦਿਖਾਓ ਜੋਤ,
ਇਹਦੇ ਉੱਪਰ ਵੀ ਦੇਖ ਸਕਦੇ ਹੋ ਤੁਸੀਂ ਥ੍ਰੈਡ ਦਾ ਵਰਕ ਕਿੰਨਾ ਸੋਹਣਾ ਹੋਇਆ ਹੋਇਆ।
ਜਾਰਜੱਟ ਚੈੱਕ ਵਾਲੀ।
ਰੱਖ ਦੇ ਪੁੱਤ, ਰੱਖ ਦੇ, ਰੱਖ ਦੇ, ਗੇੜਾ ਨਾ ਖਲਾਈ ਚੱਲ ਇਹਨੂੰ। ਆ ਲਓ, ਆ
ਆਹ ਦੇਖੋ
ਲਓ ਵੀ, ਆਹ ਨੈਕ ਲਾਈਨ ਬਣੀ ਹੋਈ ਆ।
ਫਰੰਟ ਆ ਗਿਆ, ਆ ਗਿਆ ਰਾਜੇ ਬਾਹਾਂ ਤੇ ਸਲਵਾਰ ਦੀਆਂ ਮੂਰੀਆਂ ਤੇ ਵਰਕ। ਦੁਪੱਟਾ ਦਿਖਾਓ ਇਹਦਾ।
ਅੱਛਾ ਜੀ, ਸਲਵਾਰ ਦੀਆਂ ਮੂਹਰੀਆਂ ਵੀ ਨੇ ਜਾਣੀ ਇਹਦੇ ਨਾਲ। ਲਓ ਜੀ, ਸਲਵਾਰ ਦੀਆਂ
ਹਾਂ, ਸਲਵਾਰ ਦੀਆਂ ਮੂਰੀਆਂ ਵੀ।
ਮੂਰੀਆਂ ਤੇ ਵੀ ਵਰਕ ਆ ਜੀ।
ਮੂਹਰੀਆਂ ਵੀ ਨੇ।
ਦੀਆਂ ਮੂਹਰੀਆਂ ਵੀ ਨੇ, ਬਾਵਾਂ ਵੀ ਨੇ ਤੇ ਆਹ ਦੁਪੱਟਾ
ਦੁਪੱਟਾ ਦੇਖੋ, ਕਰੋ ਚੈੱਕ।
ਲਓ, ਆਹ ਦੁਪੱਟਾ ਚੈੱਕ ਕਰੋ, ਕੱਟ ਵਰਕ ਦਾ, ਖੁੱਲਾ ਡੁੱਲਾ, ਬਹੁਤ ਵਧੀਆ।
ਆਹ ਦੁਪੱਟਾ ਭਾਈ 2.5-2.5 ਮੀਟਰ ਦੇ ਆਪਦੇ ਹੱਥੀਂ ਕੱਟ ਕੇ ਤਿਆਰ ਹੋਏ ਹੋਏ ਨੇ। ਉਸ ਤੋਂ ਬਾਅਦ ਇੱਕ ਆਰੀ ਵਰਕ ਬਹੁਤ ਸਾਡਾ ਭਾਈ ਸਭ ਤੋਂ ਵੱਧ ਚੱਲ ਰਿਹਾ, ਮਸਲੀਨ ਦੇ ਉੱਤੇ ਆਰੀ ਵਰਕ, ਔਰਗੈਂਜ਼ਾ ਦਾ ਦੁਪੱਟਾ।
ਹੂੰ
ਉਸ ਤੋਂ ਇਲਾਵਾ ਪਾਕਿਸਤਾਨੀ ਸੂਟ, ਉਹ ਸਾਰੀਆਂ ਕਲੈਕਸ਼ਨਾਂ ਮਿਲ ਜਾਣਗੀਆਂ, ਮਤਲਬ ਇੱਥੋਂ ਹਟ ਕੇ ਬਹੁਤ ਮਿਲ ਜਾਣਗੀਆਂ।
ਹੂੰ
ਤਮੰਨਾ ਦਾ ਬ੍ਰਾਂਡ, ਏਕੇ ਟੈਕਸ ਦਾ ਬ੍ਰਾਂਡ, ਤੇਜਨ ਦਾ, ਸ਼੍ਰੀ ਕ੍ਰਿਸ਼ਨਾ ਦਾ, ਸਾਰੀਆਂ ਆਈਟਮਾਂ ਹੈਗੀਆਂ ਨੇ।
ਹਾਂ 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 ਲਓ ਜੀ, ਇਹ ਆ ਗਿਆ ਆਰੀ ਵਰਕ।
ਆਹ ਲਓ ਆਰੀ ਵਰਕ ਇਹਦਾ ਦਵਾਈ, ਰੰਗ ਡਿਜ਼ਾਈਨ ਸਾਰੇ ਦਿਖਾ ਦਿਓ।
ਔਰਗੈਂਜ਼ਾ ਦੇ ਵਿੱਚ ਆ ਗਿਆ ਇਹਦਾ ਦੁਪੱਟਾ।
ਮਤਲਬ ਕੁੱਲ ਮਿਲਾ ਕੇ ਹਰੇਕ ਵੈਰਾਈਟੀ ਮਿਲ ਜੂ ਵੀਰੇ।
ਹਰੇਕ ਵੈਰਾਈਟੀ ਮਿਲ ਜੂ।
ਦੁਪੱਟਾ ਦਿਖਾਈਓ ਭਾਈ।
ਪੂਰੀ ਸ਼ਾਨਦਾਰ ਵਰਕ ਹੋਇਆ ਹੋਇਆ ਦੁਪੱਟਾ, ਪੂਰਾ ਹੈਵੀ ਹੋਇਆ ਹੋਇਆ।
ਬਹੁਤ ਸੋਹਣਾ। ਹਾਂ, ਪੂਰਾ ਔਰਗੈਂਜ਼ਾ।
ਵੀਡੀਓ 'ਚ ਆਪਾਂ ਹੁਣ ਇੰਨਾ ਬਹੁਤ ਜ਼ਿਆਦਾ ਲੰਬੀ ਵੀਡੀਓ ਹੋ ਜਾਂਦੀ ਆ, ਵੈਰਾਈਟੀ
ਆਹ ਇਹ 'ਚ ਰੰਗ ਦੇ ਵਿੱਚ ਵੀਰੇ ਇਸ ਤਰ੍ਹਾਂ ਦੇ ਮਿਲ ਜਾਣਗੇ ਸਰਦਾਰੀ ਰੰਗ।
ਜਾਣੀ ਇਹ ਆ ਵੀਰਾ ਕਹਿੰਦਾ ਵੀ ਹੈਵੀ ਤੋਂ ਹੈਵੀ, ਲਾਈਟ ਤੋਂ ਲਾਈਟ, ਸਾਰੇ ਤੁਹਾਨੂੰ ਸੂਟ ਇੱਥੇ ਮਿਲ ਜਾਣੇ ਨੇ ਇੱਕ ਸ਼ਾਪ ਦੇ।
ਜਾਣੀ ਕਿ 200 ਤੋਂ ਸੂਟ ਸਟਾਰਟ ਹੋ
ਉਸ ਤੋਂ ਇਲਾਵਾ ਫੁਲਕਾਰੀਆਂ,
ਹਾਂਜੀ।
ਜਾਂਦਾ, ਬਾਕੀ ਫੁਲਕਾਰੀ ਦੁਪੱਟਾ।
ਫੁਲਕਾਰੀਆਂ ਆਪਣੇ ਸਾਰੇ ਸਾਲ ਵਾਸਤੇ ਰੇਟ ਕਰਤਾ ਆਪਾਂ ਨੇ ਚਨੂਨ ਦੇ ਉੱਤੇ।
ਆ ਇੱਧਰ ਫੁਲਕਾਰੀ ਆ ਗਈ।
ਫੁਲਕਾਰੀ ਦੇ ਜਿਹੜਾ ਰੇਟ ਆ ਨਾ, ਉਹ ਪਾਤਾ ਆਪਾਂ ਨੇ ਰਾਜੇ 450 ਰੁਪਈਆ
ਹਾਂਜੀ। ਲਓ ਜੀ,
450।
450 ਦੀ ਫੁਲਕਾਰੀ।
ਪੂਰੇ ਸਾਲ ਵਾਸਤੇ ਹੀ। ਜਦ ਵਿਆਹਾਂ ਦਾ ਸੀਜ਼ਨ ਹੋ ਜਾਂ ਪੂਰਾ ਜ਼ੋਰ ਹੁੰਦਾ ਜਦ ਵੀ।
ਚਿਨੌਨ ਦੇ ਉੱਤੇ। ਹਾਂ,
ਆ ਲਵੇ ਕਰਕੇ ਦਿਖਾ ਦਿਓ, ਛਿੱਪੀ ਮੋਤੀ, ਆ ਛਿੱਪੀ ਹੋ ਗਿਆ,
ਤੇ ਤੁਸੀਂ ਆਹ ਵਰਕ ਵੀ ਦੇਖ ਸਕਦੇ ਹੋ।
450 ਦੀ ਤੁਹਾਨੂੰ ਕਿਤੋਂ ਨਹੀਂ ਮਿਲੂਗੀ ਇਹ ਵਰਕ
ਮੋਤੀ ਤੇ ਸ਼ੀਸ਼ਾ।
ਨਹੀਂ, ਵਰਕ ਦੇਖ ਸਕਦੇ ਹੋ, ਸਾਰਾ ਮਤਲਬ ਜੜਿਆ ਪਿਆ,
ਫੁਲਕਾਰੀ।
ਮੋਤੀ ਤੇ ਸ਼ੀਸ਼ਾ
ਕੋਈ ਥ੍ਰੈਡ ਉਲਝਣ ਵਾਲਾ ਨਹੀਂ ਹੈਗਾ।
ਹਾਂ,
ਪੂਰਾ ਵਧੀਆ।
ਇਹ ਚ ਰੰਗ ਡਿਜ਼ਾਈਨ ਦਿਖਾਓ।
ਚਿਨੌਨ ਦੇ ਉੱਪਰ ਹੈ ਇਹ।
450 ਰੁਪਈਆ ਰੇਟ ਪੂਰੇ ਸਾਲ ਵਾਸਤੇ
ਆ ਦੇਖੋ, ਜਿਵੇਂ ਕੌਡੀ ਵਾਲਾ
ਹਾਂ, ਜਦੋਂ
ਕਰਤਾ ਜੀ ਫੁਲਕਾਰੀ ਦਾ।
ਵਰਕ ਵੀ ਹੋਇਆ ਪਿਆ ਫੁਲਕਾਰੀ ਤੇ, ਦੇਖ
ਮਰਜ਼ੀ ਤੁਸੀਂ ਖਰੀਦ ਸਕਦੇ ਹੋ।
ਮਰਜੀ ਵਿਆਹਾਂ ਦੇ ਸੀਜ਼ਨ 'ਚ ਵੀ ਇਹਦਾ ਰੇਟ ਤੁਹਾਨੂੰ 450 ਰੁਪਏ ਮਿਲ
ਸਕਦੇ ਹੋ। ਬਹੁਤ ਮਹਿੰਗੀ ਰੇਂਜ ਨੇ ਇਹ।
ਰੰਗ ਡਿਜ਼ਾਈਨ ਸਾਰੇ ਤੁਹਾਨੂੰ ਅਲੱਗ-ਅਲੱਗ ਮਿਲਣਗੇ,
ਜਾਣਾ।
ਕਲਰ ਡਿਜ਼ਾਈਨ ਦੀ ਬਹੁਤ ਆਪਸ਼ਨ ਹੈ ਇਹਦੇ ਵਿੱਚ ਵੀ।
ਆਹ ਦੇਖੋ, ਲਾਈਟ ਕਲਰ 'ਚ ਵੀ
ਲਾਈਟ ਕਲਰ ਵੀ ਹੈਗੇ ਨੇ, ਡਾਰਕ ਕਲਰ ਵੀ ਨੇ।
ਆਪਸ਼ਨ ਵਾਧੂ ਮਿਲ ਜਾਣੀ।
ਕਲਰ ਡਿਜ਼ਾਈਨ ਬਹੁਤ ਜ਼ਿਆਦਾ
450 ਸਾਰੇ ਸਾਲ ਵਾਸਤੇ ਭੈਣੇ।
ਹਾਂ, ਚਿਨੌਨ ਦੇ
ਸਭ ਤੋਂ
ਪੂਰੇ ਸਾਲ।
ਉੱਪਰ ਆ।
ਆਹ ਦੇਖੋ, ਆ ਕਿੰਨਾ ਸੋਹਣਾ ਕਲਰ।
ਜ਼ਿਆਦਾ ਲੁੱਟ ਖਸੁੱਟ ਇਹਦੇ ਇਹੀ ਚੀਜ਼ 'ਚ ਹੁੰਦੀ ਆ। 800, 900, 1000 ਤੱਕ ਵਿਕ ਜਾਂਦੀ ਆ, 15 1500 ਦੀ।
ਹਾਂਜੀ ਹਾਂਜੀ ਹਾਂਜੀ, ਬਹੁਤ ਬਾਜ਼ਾਰ ਦੇ ਵਿੱਚ ਬਹੁਤ ਚੱਲਦਾ ਰੇਟ।
ਹਾਂ, ਤੁਹਾਨੂੰ ਇਹ ਮੰਨ ਕੇ ਚੱਲੋ 450 ਦੀ ਪਊਗੀ।
ਇਹ ਚਿਨੌਨ ਦੇ ਉੱਪਰ ਹੈ, ਇਹ ਬਹੁਤ ਸੋਹਣੀ।
ਉਸ ਤੋਂ ਇਲਾਵਾ ਭਾਈ ਆਪਣੇ ਲਵੇ ਹਰ ਤਰ੍ਹਾਂ ਦਾ ਵਾਈਟ ਜਿਹੜਾ ਫੈਬਰਿਕ ਹੁੰਦਾ, ਨੈਚੁਰਲ ਕਰੇਬ, ਉਪਾੜਾ silk, full pure silk, white ਆਈਟਮਾਂ ਜਿੰਨੀਆਂ ਹੁੰਦੀਆਂ, ਜਿਵੇਂ ਦੁਪੱਟਾ ਹੋ ਗਿਆ ਆਪਣਾ ਹਾਫ ਪਿਓਰ ਦਾ ਦੁਪੱਟਾ, ਸੈਮੀ ਹਾਫ ਪਿਓਰ, ਕਮਲ ਚਨੂਨ, ਸੈਮੀ ਚਨੂਨ, ਔਰਗੈਂਜ਼ਾ, ਉਸ ਤੋਂ ਇਲਾਵਾ ਆਪਣੇ ਟੈਬੀ ਲਾਈਨਿੰਗ, ਜਿੰਨੀਆਂ ਵੀ ਵਾਈਟ ਦੇ ਵਿੱਚ ਦੁਪੱਟੇ ਹੁੰਦੇ ਨੇ, ਜਿਵੇਂ ਕੋਟਾ ਡੋਰੀਆ ਹੋ ਗਿਆ, ਮਸਲੀਨ ਹੋ ਗਿਆ, ਹਰ ਤਰ੍ਹਾਂ ਦੇ ਦੁਪੱਟੇ ਮਿਲਣਗੇ।
ਹਾਂਜੀ ਹਾਂਜੀ। ਹੂੰ। ਹਾਂਜੀ। ਹੂੰ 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 ਹੂੰ।
ਵਾਈਟ ਫੈਬਰਿਕ ਮਿਲੂਗਾ, ਟਾਪਟਾ ਵੀ ਮਿਲੂਗਾ, ਵਾਈਟ ਸ਼ਿਮਰ ਵੀ ਮਿਲੂਗੀ, ਵਾਈਟ ਸ਼ਿਮਰ, ਵਾਈਟ ਚਿਕਨ, ਜਿਹੜੀਆਂ ਵਾਈਟ ਚ ਆਈਟਮਾਂ ਹੁੰਦੀਆਂ ਨੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਹੂੰ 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 ਹੂੰ।
ਉਸ ਤੋਂ ਇਲਾਵਾ ਰੂਟੀਨ ਚ ਪਾਉਣ ਵਾਲੇ ਕੁੜਤੇ ਪਜਾਮੇ ਹਰ ਤਰ੍ਹਾਂ ਦੇ ਮਿਲਣਗੇ ਬਾਜ਼ਾਰ ਨਾਲੋਂ ਅੱਧੇ ਰੇਟਾਂ 'ਚ।
ਹਾਂਜੀ।
ਮੰਨ ਕੇ ਚੱਲੋ ਬਾਜ਼ਾਰ 'ਚ ਕੋਈ 6-700 ਦਾ ਕੁੜਤਾ ਪਜਾਮਾ ਤੁਹਾਨੂੰ ਇੱਥੇ 350 ਦਾ ਹੀ ਮਿਲਣਾ।
ਠੀਕ ਹੈ ਜੀ।
ਆ ਮੈਂ ਤੁਹਾਨੂੰ ਦਿਖਾ ਦਿੰਦਾ ਕੱਪੜਾ, ਦੇਖੋ ਪਿਓਰ ਕਾਟਨ ਪਲੱਸ ਆ।
ਲਓ ਵੀ, ਸਿਰਫ ਲੇਡੀਜ਼ ਲਈ ਨਹੀਂ, ਜੈਂਟਸ ਲਈ ਵੀ ਬਹੁਤ ਆਫਰਾਂ ਲਾਤੀਆਂ ਵੀਰੇ ਨੇ।
ਹਾਂ, ਉਸ ਤੋਂ ਇਲਾਵਾ ਆਉਣ ਜਾਣ ਵਾਲਾ ਜਿਹੜਾ ਕੱਪੜਾ ਹੈ, ਮਤਲਬ ਇਸ ਟਾਈਮ ਕੱਪੜਾ ਮਸ਼ਹੂਰ ਹੈ ਲੀਲਨ ਔਰ ਗੀਜ਼ਾ ਕਾਟਨ।
ਹਾਂ। ਹਾਂਜੀ
ਗੀਜ਼ਾ ਕਾਟਨ ਦੇ ਉਰੇ ਰਾਜੇ ਰੰਗ ਦਿਖਾ ਦਿਓ, ਵਾਈਟ ਔਰ ਬਲੈਕ ਤੇ ਬਲੈਕ ਗੀਜ਼ਾ ਕਾਟਨ।
ਕਾਟਨ ਜਿੰਨੇ ਸਾਰੇ ਰੰਗ।
ਇਹਦਾ ਵੀਰੇ ਜਿਵੇਂ ਹੁਣ ਬਾਜ਼ਾਰਾਂ ਦੇ ਵਿੱਚ ਨਾ ਰੇਟ ਹੈ, ਕੋਈ 1500 ਦਾ ਵੇਚਦਾ ਜਿਹੜੇ ਦਰਜੀ ਨੇ, ਕੋਈ
ਹਾਂ ਜੀ,
ਹਾਂਜੀ।
2000 ਦਾ ਵੇਚਦਾ। ਆਪਣੇ ਕੋਲੋਂ ਸਾਰਾ ਟੋਟਲ ਕੁੜਤਾ ਪਜਾਮਾ 900 ਦਾ ਪੈਣਾ।
ਲਓ ਵੀ, ਗੀਜ਼ਾ
900
ਉਹ ਮੀਟਰਾਂ 'ਚ ਰੇਟ
ਕਾਟਨ ਚ।
ਦਾ ਕੁੜਤਾ ਪਜਾਮਾ।
ਉਲਝਾ ਲਾਉਂਦੇ ਨੇ, 500 ਰੁਪਏ,
ਹਾਂਜੀ।
ਸਹੀ ਗੱਲ ਹੈ ਜੀ।
600 ਰੁਪਏ ਮੀਟਰ ਦੱਸ ਕੇ, ਜਦ 3.5 ਮੀਟਰ ਕੁੜਤਾ ਪਜਾਮਾ ਜਦ ਜੋੜਦੇ ਆ 2000 ਦਾ ਬਣ ਗਿਆ। ਇਹ ਸਾਰਾ 3.5 ਮੀਟਰ ਕੱਪੜਾ 900 ਰੁਪਏ ਦਾ ਪੈਣਾ, ਪਿਓਰ ਗੀਜ਼ਾ।
ਹੂੰ।
900 ਰੁਪਏ ਦਾ ਇੱਕ ਕੁੜਤਾ ਪਜਾਮਾ ਮਤਲਬ ਪੈ ਜਾਣਾ
ਹਾਂ, ਗੀਜ਼ਾ ਕਾਟਨ ਚ।
ਹਾਂ, ਗੀਜ਼ਾ ਕਾਟਨ ਦਾ।
ਪਿਓਰ ਗੀਜ਼ਾ ਕਾਟਨ।
ਉਸ ਤੋਂ ਇਲਾਵਾ ਮੋਟੇ ਕੁੜਤੇ ਪਜਾਮੇ, ਸੂਤੀ ਚੁੰਨੀਆਂ, ਹਰ ਚੀਜ਼ ਮਿਲ ਜਾਣੀ ਆ ਤੁਹਾਨੂੰ, ਯਾਨੀ ਕਿ ਪੂਰਾ ਵਿਆਹ ਦਾ ਪੈਕੇਜ ਮਿਲੂਗਾ ਉਰੇ, ਜੇ ਕੋਈ ਵਿਆਹ ਸ਼ਾਦੀ ਦਾ ਕੱਪੜਾ।
ਤੇ ਫੁਲਕਾਰੀ ਵਾਲਾ ਦੱਸ ਦਿਓ ਵੀਰੇ, ਫੁਲਕਾਰੀ ਵਾਲਾ ਜਦ ਮਤਲਬ ਸਿਆਲ 'ਚ ਕੋਈ ਸਿਆਲ 'ਚ ਵੀਡੀਓ ਦੇਖਦਾ ਵਿਆਹਾਂ ਦੇ ਸੀਜ਼ਨ 'ਚ, ਉੱਥੇ ਵੀ ਆਪਾਂ ਨੂੰ ਰੇਟ ਇਹੀ ਆ।
ਹਾਂ, ਪੂਰੇ ਪੂਰੇ ਸਾਲ ਵਾਸਤੇ ਵੀਰੇ 450 ਦਾ।
ਲਓ ਜੀ, ਵੱਡੀ ਆਫਰ ਆ ਇਹ।
ਜਦੋਂ ਵੀ ਆਉਂਗੇ 450 ਦਾ ਮਿਲੂ ਰੇਟ। ਹਾਲਾਂਕਿ ਅਪ ਡਾਊਨ ਹੋਣਗੇ ਅੱਗੇ ਜਾ ਕੇ ਸੀਜ਼ਨ ਦੇ ਟਾਈਮ, ਪਰ ਅਸੀਂ 450 ਦਾ ਹੀ ਦੇਣਾ।
ਹਾਂ ਜੀ ਹਾਂ, ਉਹ ਮੈਂ ਤਾਂ ਹੀ ਤੁਹਾਨੂੰ ਇਸੇ ਲਈ ਮੈਂ ਦੁਬਾਰਾ ਪੁੱਛਿਆ ਵੀਰੇ।
ਅਸੀਂ ਸਟਾਕ ਬਹੁਤ ਰੈਡੀ ਕਰਾ ਲਿਆ, ਮੰਨ ਕੇ ਚਲੋ ਸਾਡੇ ਲਈ 2 ਸਾਲ ਵੀ ਨਹੀਂ ਖਤਮ ਹੁੰਦਾ, ਇੰਨਾ ਰੈਡੀ ਕਰਵਾ ਲਿਆ।
ਠੀਕ ਹੈ ਜੀ।
ਠੀਕ ਹੈ ਨਾ? ਹਰ
ਨਹੀਂ, ਉੱਥੇ ਜਾ ਕੇ ਰੇਟ 1000 1200 1200 ਤੱਕ ਵੀ
ਨਾ ਨਾ, ਉਹ ਕੁਛ ਐਸੀ ਕੁਛ ਨਹੀਂ ਗੱਲ ਹੋਊ।
450 ਦੀ ਫੁਲਕਾਰੀ ਆਫਰ ਆ।
ਜਿਹੜਾ ਭੈਣ ਭਾਈ ਆਪਣੇ ਆਊਗਾ ਨਾ, ਉਹਦੇ ਰੁਪਈਏ ਰੁਪਈਏ ਦੀ ਕਦਰ ਆ ਵੀਰੇ।
ਹਾਂਜੀ ਹਾਂਜੀ, ਸਹੀ ਗੱਲ।
ਠੀਕ ਹੈ ਨਾ? ਐਡੀ ਦੂਰੋਂ ਤੇਲ ਫੂਕ ਕੇ ਆਉਂਦਾ ਅਗਲਾ, ਅਗਲਾ ਟਾਈਮ ਛੱਡ ਕੇ ਆਉਂਦਾ।
ਬਾਕੀ ਏਦਾਂ ਬਾਟਮ ਵਰਕ ਤੇ ਵੀ
ਇਹ
ਜਿਹੜੀ
ਸੂਟ ਤੁਹਾਨੂੰ ਮਿਲ
ਬਾਟਮ
ਚੀਜ਼ ਵੀਡੀਓ ਦਿਖਾਈ ਗਈ ਆ
ਜਾਣਗੇ,
ਤੇ ਵਰਕ ਆ ਜਾਊਗਾ।
ਉਹੀ ਮਿਲੂਗੀ।
ਜਿਵੇਂ ਬਾਟਮ ਦੇ ਉੱਪਰ ਵਰਕ ਹੋਇਆ ਪਿਆ,
ਉਸ ਤੋਂ ਇਲਾਵਾ ਬਹੁਤ ਆਈਟਮਾਂ ਜਿਹੜੀਆਂ ਰਹਿ ਗਈਆਂ, ਜਿਹੜੀਆਂ ਨਹੀਂ
ਹਾਂ, ਸ਼ਰਟ ਪ੍ਰਿੰਟਡ।
ਸ਼ਰਟ ਪ੍ਰਿੰਟਡ,
ਅਸੀਂ ਵੀਡੀਓ ਲੰਬੀ ਹੋਣ ਕਰਕੇ
ਆਹ ਦੇਖੋ,
ਇਹ ਸੂਟ ਵੀ ਮਿਲ
ਬਣਾ ਸਕੇ।
ਹਾਂ ਜੀ,
ਵੀਰੇ, ਆਹ ਕੀ ਰੇਂਜ ਦਾ ਸੂਟ ਆ?
ਹੈਂਡ ਵਰਕ, ਥ੍ਰੈਡ ਵਰਕ। ਇਹ ਆਰੀ ਵਰਕ ਆ ਕੈਂਬਰਿਕ ਦਾ ਭਾਈ। ਇਹ ਪਊਗਾ ਆਪਾਂ ਨੂੰ 450 ਦਾ ਸੂਟ।
ਅੱਛਾ ਜੀ। ਲਓ ਵੀ ਦੇਖੋ ਕਿੰਨਾ ਸੋਹਣਾ ਆਰੀ ਵਰਕ ਆ ਕੈਮਰਿਕ ਤੇ।
ਪ੍ਰਿੰਟ ਕੈਂਬਰਿਕ ਦੇ ਤਿਆਰੀ ਹੋਈ ਹੋਊਗੀ। ਇਹ ਸਲਵਾਰ ਦੇ ਮੂਰੀਆਂ ਵਰਕ ਆ, ਆਹ ਮੂਰੀਆਂ ਤੇ ਵਰਕ ਹੋਇਆ ਪਲੇਨ ਸਲਵਾਰ ਤੇ, ਆਹ ਕਮੀਜ਼ ਆ ਨਾਲ।
ਹਾਂ,
ਇਹਦਾ ਰੇਟ 450 ਆ।
ਲਓ ਵੀ।
450 ਦਾ ਸੂਟ।
ਹੋਰ ਆਈਟਮਾਂ ਬਹੁਤ ਨੇ।
ਬਾਕੀ ਦੀਆਂ ਆਈਟਮਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਵੀ ਤੁਹਾਡੇ ਲਈ ਲੈ ਕੇ ਆਵਾਂਗੇ।
ਅੱਜ ਅਸੀਂ ਕਾਟਨ ਦੀ ਉਹ ਵੀਡੀਓ ਕਵਰ ਕਰੀ ਆ, ਬਾਕੀ ਹੈਂਡ ਵਰਕ ਦੀ ਜਾਂ ਕੋਈ ਹੋਰ ਵੀਡੀਓ ਕਿਸੇ
ਬਾਕੀ ਆ ਉੱਧਰ ਦੇਖ
ਹਾਂ,
ਹੋਰ ਟਾਈਮ ਲੈ ਕੇ ਆਵਾਂਗੇ।
ਲਓ ਤੁਸੀਂ, ਕਸਟਮਰ ਜ਼ਿਆਦਾ ਹੋਣ ਕਰਕੇ ਵੀਡੀਓ।
ਲੈ ਕੇ ਆਵਾਂਗੇ ਤੁਹਾਡੇ ਕੋਲ। ਗੋਟਾ ਪੱਤੀ
ਇਹ ਟੈਬੀ ਰਾਜੇ ਉਹ ਜੈਪੁਰੀ ਆ
ਜੈਪੁਰੀ ਸੂਟ। ਹਾਂਜੀ, ਦੇਖੋ
ਇਹ ਭੈਣੇ, ਟੈਬੀ ਜੈਪੁਰੀ।
ਗੋਟਾ ਪੱਤੀ ਦਾ ਵਰਕ।
ਗੋਟਾ ਪੱਤੀ ਦਾ ਵਰਕ।
ਇਹ ਚ ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ।
ਹਾਂ,
ਆ ਦੇਖੋ, ਇਹ ਚ ਡਿਜ਼ਾਈਨ ਰੰਗ ਆ ਪਏ ਨੇ, ਆ ਸਾਰੇ ਰੰਗ ਇਹਦੇ ਨੇ।
ਲਓ ਵੀ, ਮਤਲਬ ਹਰ ਤਰ੍ਹਾਂ ਦੀ ਚੀਜ਼ ਮਤਲਬ ਮਿਲੂਗੀ ਇੱਥੋਂ। ਇਹ ਵੀਰੇ ਜਿਹੜਾ ਡਾਈਏਬਲ ਫੈਬਰਿਕ ਹੁੰਦਾ ਉਹ ਵਾਲਾ ਹਨਾ?
ਉਹ ਵਾਲਾ ਹੀ ਮਿਲੂਗਾ ਭਾਈ।
ਠੀਕ ਆ।
ਡਾਈਏਬਲ ਮੈਂ ਦੱਸਤਾ ਤੁਹਾਨੂੰ, natural crepe dyeable, silk, pure silk ਤੇ ਉਸ ਤੋਂ ਇਲਾਵਾ ਸਿਮਰ ਡਾਈਏਬਲ ਸਾਰੇ ਮਿਲਣਗੇ।
ਹਾਂ ਹਾਂ ਹਾਂ,
ਇਹ ਆਪਣੇ ਬਨਾਰਸੀ ਸੂਟ ਆ ਗਏ।
ਬਨਾਰਸੀ ਸੂਟ, ਸਹੀ ਗੱਲ ਆ।
ਇਸ ਤੋਂ ਇਲਾਵਾ ਫੁਲਕਾਰੀ ਵਰਕ ਬਹੁਤ ਚੱਲਿਆ, ਇਹ ਮਿਲ ਜਾਣਗੇ।
ਹਾਂਜੀ,
ਹੋਰ ਆਈਟਮਾਂ ਬਹੁਤ ਨੇ ਭਾਈ, ਵਾਧੂ ਨੇ।
ਸਹੀ ਗੱਲ ਆ।
ਹੋ ਗਿਆ ਭਾਈ ਫਾਈਨਲ।
ਤੇ ਬਾਕੀ ਵੀਰੇ ਵੀਡੀਓ ਹੁਣ ਆਪਣੀ ਬਣ ਗਈ, ਐਡਰੈਸ ਦੱਸ ਦਿਓ ਵੀਰੇ ਵੀ
ਐਡਰੈਸ ਦੱਸੋ ਵੀਰੇ।
ਐਡਰੈਸ ਦੱਸ ਦਿਓ ਆਪਾਂ ਨੂੰ ਵੀ ਆਪਾਂ ਨੂੰ ਆਉਣਾ ਕਿੱਥੇ ਪਊ।
ਆਉਣਾ ਕਿੱਥੋਂ ਆ।
ਐਡਰੈਸ ਹੈਗਾ ਵੀਰੇ ਮਲੇਰਕੋਟਲਾ, ਸਰਹੰਦੀ ਗੇਟ, ਜਿਹੜਾ ਸਰਹੰਦ ਕਿੰਨੂ ਨੂੰ ਜਿਹਦਾ ਮੂੰਹ ਆ, ਸਰਹੰਦੀ ਗੇਟ, ਤੇਲੀਆਂ ਵਾਲਾ ਬਾਜ਼ਾਰ।
ਹਾਂਜੀ,
ਸਰਹੰਦੀ ਗੇਟ ਤੋਂ ਜਦੋਂ ਆਵਾਂਗੇ ਸੱਜੇ ਹੱਥ ਮੁੜਨਾ, 20 ਦੁਕਾਨਾਂ ਅੱਗੇ ਆ ਕੇ ਤੇਲੀਆਂ ਬਾਜ਼ਾਰ ਜਾਣੀ ਕਿ ਚੌਂਕ ਆਊਗਾ, ਚੌਂਕ ਦੇ ਵਿੱਚ ਦੂਜੀ ਦੁਕਾਨ ਆ ਸੱਜੇ ਹੱਥ ਆਪਣੀ।
ਠੀਕ ਹੈ ਜੀ।
ਆਪਣੇ ਦੁਕਾਨ ਦਾ ਨਾਮ ਹੈਗਾ Momin Cloth House, ਅੰਜੂ ਕਿਲੇ ਵਾਲੇ ਦੀ ਹੱਟੀ। ਬਸ ਪਹੁੰਚ ਜਾਓ ਭੈਣੇ ਜਿਹਨੇ ਲੈਣਾ ਕੱਪੜਾ।
ਬਾਕੀ ਵੀਰੇ ਅਗਰ ਕੋਈ ਆਨਲਾਈਨ ਤੁਹਾਨੂੰ ਆਰਡਰ ਕਰਦਾ ਤਾਂ ਤੁਸੀਂ ਉਹਨਾਂ ਦਾ ਡਿਲੀਵਰ ਕਰ ਦਿੰਦੇ ਹੋ?
ਆਨਲਾਈਨ ਵੀ ਭੈਣੇ ਭੁਗਤਾ ਦਿੰਦੇ ਆ, ਕੋਰੀਅਰ ਲਗਾ ਦਾਂਗੇ।
ਠੀਕ ਹੈ ਜੀ।
ਠੀਕ ਹੈ ਭੈਣੇ,
ਬਾਕੀ ਵੀਰੇ ਜੇ ਕਿਸੇ ਨੂੰ ਨਹੀਂ ਫੇਰ ਵੀ ਪਤਾ ਲੱਗਦਾ ਆਪਣਾ ਕੋਈ ਨੰਬਰ,
ਫੋਨ ਤੇ ਦੱਸ ਦਾਂਗੇ। ਹਾਂ, ਨੀਚੇ ਨੰਬਰ ਚੱਲ ਰਿਹਾ ਵੀਡੀਓ ਦੇ ਵਿੱਚ, ਨੰਬਰ ਦੇ ਫੋਨ ਕਰਕੇ ਸਾਤੋਂ ਐਡਰੈਸ ਕਨਫਰਮ ਕਰ ਸਕਦੇ ਹੋ, ਲੋਕੇਸ਼ਨ ਵੀ ਪਵਾ ਸਕਦੇ ਹੋ।
ਹਾਂਜੀ, ਬਸ ਠੀਕ
ਹਾਂ WhatsApp ਤੇ ਲੋਕੇਸ਼ਨ ਵੀ ਪਾ ਦੇਂਗੇ ਵੀਰੇ ਜੇ ਕਿਸੇ ਨੂੰ।
ਠੀਕ
ਬਿਲਕੁਲ ਬਿਲਕੁਲ ਪਾਵਾਂਗੇ ਵੀਰੇ।
ਬਸ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਉਹਦੇ ਤੇ ਤੁਸੀਂ ਮੈਸੇਜ ਕਰ ਲਓ ਜੀ, ਤੇ ਲੋਕੇਸ਼ਨ ਵੀ ਤੁਹਾਨੂੰ ਮਿਲ ਜੂ।
ਠੀਕ।
ਠੀਕ ਆ ਵੀਰੇ, ਓਕੇ, thank you ਜੀ।
ਓਕੇ ਬਾਈ।
ਲਓ ਜੀ, ਇਹ ਸੀਗੀ ਕਾਟਨ ਦੀ ਕਲੈਕਸ਼ਨ ਜੋ ਆਪਾਂ ਤੁਹਾਨੂੰ ਅੱਜ ਇੱਥੇ ਦਿਖਾਈ ਆ Momin Cloth House Anju ਕਿਲੇ ਵਾਲਿਆਂ ਦੀ ਦੁਕਾਨ ਤੇ। ਸੋ ਐਡਰੈਸ ਵਗੈਰਾ ਸਾਰਾ ਤੁਹਾਨੂੰ ਵੀਰੇ ਨੇ ਸਮਝਾ ਦਿੱਤਾ ਆ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ ਤਾਂ ਆਨਲਾਈਨ ਆਰਡਰ ਵੀ ਕਰ ਸਕਦੇ ਹੋ। ਸੋ ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Thank you.